ਖੱਖਾਂ ਤੋਂ ਲੈ ਕੇ ਇਹ ਦਾਰਾਪੁਰ ਵਿੱਚ ਦੀ ਬਾਜ਼ਾਰ ਦੇ ਫਾਟਕ ਵੱਲ ਦੀ ਹੋ ਕੇ ਤਾਂ ਇਹ ਜਿੱਥੇ ਗੋਬਿੰਦ ਨਗਰ ਬਾਈਪਾਸ ਉੱਥੇ ਤੱਕ ਬਣਨੀ ਆ। ਤਾਂ ਤਿੰਨ ਸਾਲ ਦੀ ਇਹਦੀ ਗਰੰਟੀ ਹੈ ਰੋਡ ਦੀ ਔਰ ਇੱਕ ਕਰੋੜ ਚੁਰਾਨਵੇਂ ਲੱਖ, ਤਕਰੀਬਨ ਦੋ ਕਰੋੜ ਰੁਪਈਆ ਇਹਦੀ ਲਾਗਤ, ਕਿਉਂਕਿ ਇਹ ਲੋਕਾਂ ਦੀ ਬਹੁਤ ਮੰਗ ਸੀ। ਇੱਥੇ ਵੀ ਜਦੋਂ ਬਾਰਿਸ਼ ਆਉਂਦੀ ਸੀ ਤਾਂ ਖੱਖਾਂ ਦੇ ਵਿੱਚ ਵੀ ਫਾਟਕ ਦੇ ਨਾਲ ਤੁਸੀਂ ਦੇਖਦੇ ਕਿ ਬਹੁਤ ਪਾਣੀ ਖੜ੍ਹ ਜਾਂਦਾ ਸੀ। ਤਾਂ ਉਹ ਵੀ ਠੇਕੇਦਾਰ ਸਾਹਿਬ ਨਾਲ ਮੈਂ ਪਿੰਡ ਦੇ ਸਰਪੰਚ ਸਾਹਿਬ, ਸਾਰੇ ਪਤਵੰਤੇ ਸੱਜਣ ਖੜ੍ਹੇ ਆ, ਮੈਂ ਇਹਨਾਂ ਨੂੰ ਵੀ ਬੇਨਤੀ ਕਰਦਾ ਵੀ ਇੱਕ ਵਾਰੀ ਹੁਣ ਰਲ ਮਿਲ ਕੇ ਆਪਣੇ ਤਰੀਕੇ ਨਾਲ ਬਣਾ ਲੈ ਤੇ ਮੁੜ ਕੇ ਪਾਣੀ ਦਾ ਜਿਹੜਾ ਨਿਕਾਸ ਹੈ ਇੱਧਰ ਨੂੰ ਹੋਵੇ, ਨਾ ਉੱਥੇ ਪਾਣੀ ਖੜ੍ਹ ਸਕੇ, ਕਿਉਂਕਿ ਰੋਜ਼ ਰੋਜ਼ ਬਣਾ ਪਾਣੀ ਆਈਆਂ ਨਹੀਂ ਜਾਂਦੀਆਂ। ਤਾਂ ਮੈਂ ਮਾਨ ਸਰਕਾਰ ਦਾ, ਆਪਣੇ ਮੁੱਖ ਮੰਤਰੀ ਸਾਹਿਬ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਇਹ ਸਾਡੀ ਬੇਨਤੀ ਨੂੰ ਕਬੂਲ ਕੀਤਾ। ਤਾਂ ਇਹ ਕਿੰਨੇ ਦਿਨਾਂ 'ਚ ਆਪਾਂ ਕਰ ਦੇਵਾਂਗੇ? ਚੱਲ ਦੋ ਚਾਰ ਦਿਨ ਦੇ ਵਿੱਚ ਇਹ ਕੰਮ ਸ਼ੁਰੂ ਹੋ।
ਕਹਿੰਦਾ ਪਿੱਛੇ ਬੜਾ ਟਾਹਲੀਆਂ ਤੇ ਬੜਾ ਪ੍ਰਦੂਸ਼ਣ ਹੋਣਾ ਲੈ ਕੇ ਪਾਰਟੀ ਦੀ।
ਦੇਖੋ, ਇਹ ਤਾਂ ਤਿਆਰੀ ਆ ਤੇ ਇੱਕ ਦਿਨ ਵੀ ਨਹੀਂ ਘਰ ਬੈਠੇ, ਸਾਡੀ ਤਾਂ ਸਦਾ ਹੀ ਤਿਆਰੀ ਆ, ਕੋਈ ਗੱਲ ਚਾਹੇ ਅੱਜ ਹੋ ਜਾਂ ਚਾਹੇ ਦਸ ਦਿਨਾਂ ਨੂੰ, ਸਾਡੀ ਤਿਆਰੀ ਤਿਆਰੀ।
ਕਿਸਾਨਾਂ ਨੂੰ ਕੀਤੀ ਗਈ ਹੈ ਕਿ ਪਰਾਲੀ ਨੂੰ ਅੱਗ ਨਾ ਲਾਈ ਜਾਵੇ, ਸਰਕਾਰ ਵੱਲੋਂ ਵਾਸਤੇ ਕੀ ਕਹਿਣਾ ਚਾਹੋਗੇ ਪਰਾਲੀ ਦੇ ਹੱਲ ਦੇ ਵਾਸਤੇ?
ਚਾਹੇ ਸੁਪਰੀਮ ਕੋਰਟ ਆ, ਚਾਹੇ ਅਸੀਂ ਲੋਕ ਆ, ਵੈਸੇ ਤਕਰੀਬਨ ਸਾਡੇ ਭਲੇ ਦੀ ਗੱਲ ਆ, ਕਿਉਂਕਿ ਜਿੱਦਾਂ ਦਾ ਵਾਤਾਵਰਨ ਬਣ ਰਿਹਾ, ਆਪਾਂ ਦੇਖਦੇ ਬੇਮੌਸਮੀ ਬਰਸਾਤ ਹੋ ਰਹੀ ਆ, ਇਹ ਸਾਰਾ ਕਾਰਨ ਵਾਤਾਵਰਨ ਦਾ ਰਿਲੇਟਡ ਆ। ਤਾਂ ਅੱਗ ਲਾਉਣਾ ਠੀਕ ਨਹੀਂ, ਇਨਸਾਨੀਅਤ ਤੌਰ ਤੇ ਵੀ ਠੀਕ ਨਹੀਂ ਆ, ਕਿਉਂਕਿ ਜੇ ਗੁਰਬਾਣੀ ਵੱਲੋਂ ਵੀ ਅਸੀਂ ਦੇਖ ਲਈਏ ਤਾਂ ਵੀ ਠੀਕ ਨਹੀਂ ਆ। ਤਾਂ ਕਿਸਾਨਾਂ ਦੀ ਕੁਛ ਮਜਬੂਰੀ ਹੁੰਦੀ ਆ ਕਿ ਖੂੰਜਾ ਜਿਹਾ ਰਹਿ ਗਿਆ ਜੀ, ਇਹਨੂੰ ਆਪਾਂ ਅੱਗ ਲਾ ਦਈਏ। ਉਹਦੇ ਨਾਲ ਕੀ ਹੁੰਦਾ, ਕਈ ਵਾਰੀ ਲਾਗੇ ਫਸਲ ਖੜ੍ਹੀ ਹੁੰਦੀ ਹੈ, ਉਹ ਆਪਣੇ ਖੂੰਜੇ ਨੂੰ ਅਸੀਂ ਬਚਾਉਣ ਦੇ ਮਾਰੇ ਦੂਜੇ ਨੂੰ ਨੁਕਸਾਨ ਹੋ ਜਾਂਦਾ, ਕਾਫੀ ਜੀਵ ਜੰਤੂ ਮਰਦੇ ਆ। ਤਾਂ ਮੇਰੀ ਤਾਂ ਇਹੋ ਹੀ ਬੇਨਤੀ ਹੈ ਕਿ ਅੱਗ ਨਹੀਂ ਲਾਉਣੀ ਚਾਹੀਦੀ। ਇਹ ਸਾਡੀ ਧਰਤੀ ਜਿਹੜੀ ਆ ਬੜੀ ਉਪਜਾਊ ਆ, ਉਹ ਬਹੁਤ ਵਧੀਆ ਆ। ਤਾਂ ਇਸ ਨੂੰ ਵਾਤਾਵਰਨ ਨੂੰ ਆਪਣੇ ਨੂੰ ਠੀਕ ਰੱਖਣਾ ਸਾਡੀ ਆਪਣੀ ਇਨਸਾਨੀਅਤ ਹੈ, ਕਿਉਂਕਿ ਆਉਣ ਵਾਲੀ ਪੀੜ੍ਹੀ ਲਈ ਸਾਰੇ ਅਸੀਂ ਕੰਮ ਕਰਦੇ ਹਾਂ, ਤੇ ਇਹ ਵੀ ਇੱਕ ਆਉਣ ਵਾਲੀ ਪੀੜ੍ਹੀ ਲਈ ਸਾਵਧਾਨੀ ਹੈ ਵੀ ਅਸੀਂ ਵਾਤਾਵਰਨ ਨੂੰ ਸ਼ੁੱਧ ਰਹਿਣ ਦੇਈਏ।
ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਦੇ ਸਾਨੂੰ ਫੰਡ ਦਿੱਤੇ ਤੇ ਖੱਖਾਂ ਰੋਡ ਤੇ ਫਾਟਕ ਤੋਂ ਲੈ ਕੇ ਦਾਰਾਪੁਰ ਬਾਈਪਾਸ ਤੱਕ ਇਹ ਰੋਡ ਦਾ ਉਦਘਾਟਨ ਕੀਤਾ ਆ। ਸੋ ਮੈਂ ਸ਼ਹਿਰ ਦੇ ਪਤਵੰਤੇ ਸੱਜਣਾਂ ਨੂੰ, ਜਿਹੜੇ ਕਿ ਕਦੀ ਕਿਸੇ ਟੋਏ ਦੇ ਕੰਢੇ ਬਹਿ ਜਾਂਦੇ ਆ ਤੇ ਕਦੀ ਕਿਸੇ ਨਾਲੇ ਦੇ ਕੰਢੇ ਬਹਿ ਜਾਂਦੇ ਆ, ਆ ਜੀ ਟੋਆ ਪੈ ਗਿਆ ਜੀ, ਸਰਕਾਰ ਕਰਦੀ ਨਹੀਂ। ਉਹਨਾਂ ਨੂੰ ਇਹ ਤਾਂ ਦਿਸਦਾ ਵੀ ਖੱਖਾਂ ਰੋਡ ਤੇ ਟੋਆ ਪੈ ਗਿਆ, ਉਹਨਾਂ ਨੂੰ ਇਹ ਨਹੀਂ ਦਿਸਦਾ ਵੀ ਸ਼ਹੀਦ ਚੌਂਕ ਦੇ ਨੇੜੇ ਜਿਹੜਾ ਜੰਗਲਾ ਲੱਗਾ ਆ, ਉਹ ਕਿਹਦੀ ਡਿਊਟੀ ਬਣਦੀ ਆ, ਉਹ ਉਹਨਾਂ ਨੂੰ ਨਹੀਂ ਦਿਸਦਾ। ਉਹ ਖੱਖਾਂ ਰੋਡ ਦਿਸਦਾ ਉਹਨਾਂ ਨੂੰ, ਇੱਥੇ ਟੋਆ ਪੈ ਗਿਆ ਜੀ, ਇਹ ਪੂਰੋ ਜੀ, ਤੇ ਜਾਂ ਕਿਤੇ ਸੀਵਰੇਜ ਦੇ ਕੰਢੇ ਬਹਿ ਜਾਂਦੇ ਜਾਂ ਸੀਵਰੇਜ ਵਿੱਚ ਡੰਡਾ ਫਸ ਗਿਆ ਜੀ, ਡੰਡਾ ਕੱਢਤਾ ਤੇ ਪਾਣੀ ਚੱਲ ਪਿਆ ਜੀ। ਇਹ ਡਿਊਟੀਆਂ ਕਿਹਦੀਆਂ ਆ? ਇਹ ਪ੍ਰਧਾਨ ਦੀਆਂ ਡਿਊਟੀਆਂ ਆ, ਐਮਸੀ ਦੀ ਡਿਊਟੀ ਆ, ਇਹ ਵੀ ਇਹਨਾਂ ਦੀ ਮੋਰਲ ਡਿਊਟੀਆਂ। ਲੋਕਾਂ ਨੇ ਇਹਨਾਂ ਨੂੰ ਇਸੇ ਕਰਕੇ ਚੁਣਿਆ ਵੀ ਇਹ ਕੰਮ ਕਰਨ ਲਈ, ਨਾ ਕਿ ਇਹਨਾਂ ਨੂੰ ਵੀ ਇਹ ਡੰਡਾ ਕੱਢਤਾ ਜਾਂ ਲਿਫਾਫੇ ਕੱਢ ਦਿੱਤੇ ਤੇ ਨਾਲਾ ਚੱਲ ਪਿਆ, ਸੀਵਰੇਜ ਚੱਲ ਪਿਆ। ਸੋ ਧੰਨਵਾਦ ਕਰਦਾ ਇੱਕ ਵਾਰ ਫਿਰ ਮੁੱਖ ਮੰਤਰੀ ਪੰਜਾਬ ਦਾ, ਜਿਨ੍ਹਾਂ ਨੇ ਸਾਨੂੰ ਫੰਡ ਜਾਰੀ ਕੀਤੇ ਤੇ ਸੜਕ ਦਾ ਉਦਘਾਟਨ ਕੀਤਾ ਜੀ। ਧੰਨਵਾਦ ਜੀ।